ਪਸ਼ੂ ਮੰਡੀ ਧਨੌਲਾ ਤੇ ਪਹੁੰਚ ਗਏ ਹਾਂ ਦੋਸਤੋ। ਅੱਜ ਆਪਾਂ 27 ਤਰੀਕ ਨੂੰ ਮੰਡੀ ਲੱਗਦੀ ਆ ਤੇ ਇੱਕ ਲੱਗਦੀ ਆ 11 ਤਰੀਕ ਨੂੰ। ਅੱਜ ਹੈਗੀ 27 ਵਾਲੀ ਮੰਡੀ ਤੇ ਸੌਦਾ ਹੁਣੀ ਸਵੇਰੇ ਸਵੇਰੇ ਹੋ ਕੇ ਹਟਿਆ ਤੇ ਪੂਰੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਲੈ ਕੇ ਦਿਖਾਵਾਂਗੇ ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਜਿਹੜੇ ਭਰਾ ਪਹਿਲੀ ਵਾਰ ਦੇਖਦੇ ਨੇ। ਤੇ ਮੰਡੀ ਦਾ ਪੂਰਾ ਜਿਹੜਾ ਓਵਰਵਿਊ ਤੁਹਾਨੂੰ ਦਿਖਾਉਣਾ ਆ ਤੇ ਆਪਾਂ ਪਹੁੰਚ ਗਏ ਆ ਤੇ ਆਜੋ ਫਿਰ ਲੈਣਾ ਡਿਟੇਲ, ਮਾਰਦੇ ਆ ਮੰਡੀ ਵਿੱਚ ਗੇੜਾ। ਲੈ ਫਿਰ ਮਿੱਤਰੋ, ਚੰਗੀ ਝੋਟੀ ਤੋਰ ਕੇ ਦਿਖਾਉਣ ਲੱਗੇ, ਤਾਜੀ ਸੂਈ ਆ, ਤੁਰਦੀ ਨੂੰ ਤੁਸੀਂ ਚੈੱਕ ਕਰ ਲਿਓ ਤੇ ਪੂਰੀ ਆਪਾਂ ਲੁੱਕ ਆਊਟ ਜਿਹੜੀ ਤੁਹਾਨੂੰ ਲੈ ਕੇ ਦੇਵਾਂਗੇ ਤੇ ਪੂਰਾ ਜਾਣਕਾਰੀ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ। ਤੇ ਆਓ ਫਿਰ ਸ਼ੁਰੂਆਤ ਕਰਦੇ ਹਾਂ ਅੱਜ ਦੀ ਇਸ ਨਵੀਂ ਵੀਡੀਓ ਦੇ ਨਾਲ। ਤੇ ਅਡਰ ਦੀ ਸ਼ੇਪ ਆ ਜਿਹੜੀ ਬਹੁਤ ਸੋਹਣੀ ਤੇ ਥਣ ਜਿਵੇਂ ਕਹਦੀ ਨਾ ਗਿੱਠ ਗਿੱਠ ਪੈਂਦੀ ਆ ਤੇ ਗਿੱਠ ਗਿੱਠ ਦੇ ਥਣ ਲੱਗਿਆ ਪੂਰਾ ਜਮਾ ਇਧਰ ਨੂੰ ਜਮੜਾ ਲੰਮੀ ਤੇ ਅਡਰ ਬਹੁਤ ਸੋਹਣਾ ਤਿਆਰ ਕਰਿਆ ਹੋਇਆ ਤੇ ਝੋਟੀ ਵੀ ਆਪਾਂ ਕਹਿ ਦਈਏ ਚੰਗੇ ਦੁੱਧ ਵਾਲੀ ਆ ਤੇ ਰੇਟ ਵੀ ਜਿਹੜਾ ਚੰਗਾ ਆਉਣਾ ਹਨਾ। ਤੇ ਪੂਰੀ ਆਪਾਂ ਪ੍ਰੋਪਰ ਬਾਈ ਤੋਂ ਜਾਣਕਾਰੀ ਲੈ ਕੇ ਦੇ ਦਾਂਗੇ ਤੇ ਤਾਜ਼ੀ ਸੂਈ ਹੋਈ ਆ ਤੇ ਗਾੜੀ ਪਿਛਾੜੀ ਜਿਹੜੀ ਬਹੁਤ ਚੰਗੀ ਆ ਤਿਆਰ ਹੋਈ ਹੋਈ ਆ। ਤੇ ਸਾਹਮਣੇ ਜਿਹੜਾ ਬੱਚਾ ਤੁਸੀਂ ਉਹ ਵੀ ਦੇਖ ਸਕਦੇ ਹੋ, ਤਾਜ਼ੀ ਸੂਈ ਹੋਈ ਆ ਤੇ ਪੂਰੀ ਆਪਾਂ ਡਿਟੇਲ ਲੈ ਕੇ ਦਿੰਦੇ ਆ ਬਾਈ ਤੋਂ, ਪੁੱਛਦੇ ਆ ਜਾਣਕਾਰੀ ਕੀ ਰਹਿੰਦੀ ਆ। ਕਰਦੇ ਆ ਗੱਲਬਾਤ ਬਾਈ ਨਾਲ, ਲੈਂਦੇ ਆ ਪੂਰੀ ਡਿਟੇਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਕੀ ਨਾਮ ਕੀ ਆ?
ਹਰਬੰਸ ਸਿੰਘ ਜੀ।
ਹਰਬੰਸ, ਠੀਕ ਹੈ। ਤੇ ਹਰਬੰਸ ਬਾਈ ਪਿੰਡ?
ਤਾਜੋਕੇ ਜੀ।
ਤਾਜੋਕੇ, ਜ਼ਿਲ੍ਹਾ ਬਰਨਾਲਾ ਹਨਾ?
ਹਾਂਜੀ। ਹਾਂਜੀ।
ਠੀਕ ਹੈ। ਤੇ ਹਰਬੰਸ ਇੱਕ ਵਾਰੀ ਮੋਬਾਈਲ ਨੰਬਰ ਬੋਲੀ ਬਾਈ।
9780244660।
ਠੀਕ ਹੈ। ਤੇ ਹਰਬੰਸ ਜੀ ਆਪਾਂ ਗੱਲ ਕਰ ਲਈਏ ਬਾਈ ਆਪਾਂ ਝੋਟੀ ਦੀ, ਕਿੰਨੇ ਸੂਏ ਆ?
ਤੀਜੇ ਸੂਏ ਜੀ।
ਤੀਜੇ ਸੂਏ?
ਹਾਂਜੀ।
ਠੀਕ ਹੈ। ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
8 ਦਿਨ ਹੋ ਗਏ ਜੀ।
ਰਾਤ?
8 ਦਿਨ ਜੀ।
8 ਦਿਨ, ਠੀਕ ਹੈ। ਤੇ ਹਰਬੰਸ ਬਾਈ ਦੁੱਧ ਦੀ ਕੀ ਰਿਪੋਰਟ ਹੁਣ?
ਦੁੱਧ ਹੈਗਾ 15 ਲੀਟਰ ਜੀ।
15?
ਹਾਂਜੀ।
ਤਸੱਲੀ ਕਰਾ ਦੋਗੇ?
ਹਾਂਜੀ ਹਾਂਜੀ।
ਠੀਕ ਹੈ। ਲੈ ਵੀ ਮਿੱਤਰੋ, ਤਾਜ਼ੀ ਸੂਈ 8 ਦਿਨਾਂ ਦੀ ਤੇ 15 ਕਿਲੋ ਦੁੱਧ ਬਾਈ ਕਹਿੰਦਾ ਪੂਰਾ ਪ੍ਰੋਪਰ ਤਿਆਰ ਆ। ਪਿੰਡ ਬਾਈ ਦਾ ਤਾਜੋਕੇ, ਜ਼ਿਲ੍ਹਾ ਬਰਨਾਲਾ। ਤੇ ਹਰਬੰਸ ਰੇਟ ਦੀ ਗੱਲ ਆਉਂਦੀ ਬਾਈ, ਰੇਟ ਕੀ ਕਰਤਾ?
ਰੇਟ ਵੀਰੇ 1.5 ਲੱਖ ਰੁਪਏ।
1.5 ਲੱਖ, ਮਾਨਤਾਨ ਹੋ ਜੂ?
ਹਾਂਜੀ।
ਠੀਕ ਹੈ। ਲੈ ਵੀ ਬਾਈ ਰੇਟ ਕਰਦਾ 1.5 ਲੱਖ, ਕਿਉਂਕਿ ਮੱਝ ਚੰਗੀ ਜਿਹੜੀ ਝੋਟੀ ਪੂਰੇ ਦੁੱਧ ਵਾਲੀ ਆ, 15 ਲੀਟਰ ਹੁਣ ਮੌਕੇ ਦੁੱਧ ਜਿਹੜਾ ਤਿਆਰ ਆ ਤੇ ਮਾਨਤਾਨ ਜ਼ਰੂਰ ਹੋ ਜਾਊਗਾ ਮਿੱਤਰੋ। ਬਾਈ ਹਰਬੰਸ ਨਾਲ ਤੁਸੀਂ ਸੰਪਰਕ ਕਰ ਲਿਓ। ਤੇ ਬਾਕੀ ਆਪਾਂ ਪੁੱਛ ਵੀ ਲੈਣਾ ਬਾਈ, ਇਹ ਮੰਨ ਲਾ ਵੀ ਤੁਹਾਡੀ ਆਪ ਹੀ ਕਰਦੀ ਆ?
ਨਹੀਂ ਨਹੀਂ, ਹਰਿਆਣੇ ਵਾਲੀ ਬਾਈ ਇਹ, ਫਤਿਹਾਬਾਦ ਤੋਂ ਆਈ ਹੈ।
ਹਰਿਆਣੇ ਵਾਲੀ, ਠੀਕ ਆ। ਮੰਨ ਲਾ ਪਿਛਲੇ ਸੂਏ ਲੈਂਦੀ ਸੀ ਤੇ ਦੁੱਧ ਉਦੋਂ ਕਿੰਨਾ ਕੁ ਸੀਗਾ?
ਹਾਂਜੀ ਹਾਂਜੀ। 16 ਲੀਟਰ ਤਾਂ ਪਿਛਲੀ ਵਾਰ ਜੀ, ਹੁਣ 15 ਤਿਆਰ ਹੈ ਜੀ।
ਠੀਕ ਆ, ਉਦੋਂ 16 ਲੀਟਰ ਪਿਛਲੀ ਵਾਰ ਦਿੱਤਾ ਸੀਗਾ ਤੇ ਇਸ ਵਾਰ 8 ਦਿਨਾਂ ਦੀ ਸੂਈ ਥੱਲੇ 15 ਲੀਟਰ ਦੁੱਧ ਤਿਆਰ ਆ, ਹਰਿਆਣੇ ਦੇ ਵਿੱਚੋਂ ਆਈ ਹੋਈ ਆ। ਤੇ ਪੂਰਾ ਤੁਸੀਂ ਤਸੱਲੀ ਕਰਕੇ ਗੌਰ ਨਾਲ ਦੇਖ ਕੇ ਖਰੀਦ ਸਕਦੇ ਹੋ। ਬਾਈ ਹਰਬੰਸ ਤਸੱਲੀ ਹੋ ਜੀ ਦੋ ਟਾਈਮ?
ਜਮਾ ਚਾਹੇ ਚਾਰ ਡੰਗ ਚੋ।
ਠੀਕ ਆ, ਤੇ ਦੋ ਚਾਰ ਟਾਈਮ ਤੁਸੀਂ ਤਸੱਲੀ ਮਿੱਤਰੋ ਕਰ ਸਕਦੇ ਹੋ ਤੇ ਬਾਕੀ ਹਰਬੰਸ ਨਾਲ ਸੰਪਰਕ ਕਰਕੇ ਜਾਣਕਾਰੀ ਲੈ ਲਿਓ। ਲੈ ਦੋਸਤੋ, ਇੱਕ ਤੁਹਾਨੂੰ ਗੱਭਣ ਮੱਝ ਦਿਖਾਉਣੇ ਆ ਤੇ ਬਾਕੀ ਹਜੇ ਕੱਚੀ ਆ ਤੇ ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲਵਾਂਗੇ ਕੈ ਦਿਨਾਂ ਦੀ ਕੱਚੀ ਆ। ਇਧਰੋਂ ਲੈ ਚੱਲ ਬਈ। ਤੇ ਬਾਕੀ ਪੂਸ ਜ਼ਰੂਰ ਲੈਂਦੀ ਆ ਤੇ ਮੱਝ ਚੰਗੀ ਲੱਗਦੀ ਦੁੱਧ ਵਾਲੀ, ਵੱਡੀ ਮੱਝ ਹੈਗੀ। ਜੇ ਕਈ ਵਾਰ ਨਾ ਜੇ ਆਪਾਂ ਕਹਿੰਦੇ ਝੋਟੀਆਂ ਦੁੱਧ ਘੱਟ ਦਿੰਦੀਆਂ ਤਾਂ ਵੱਡੀਆਂ ਮੱਝਾਂ ਜਿਵੇਂ ਦੁੱਧ ਚੰਗਾ ਕੱਢਦੀਆਂ ਨੇ। ਬਾਕੀ ਜੇ ਆਪਾਂ ਗੱਲ ਕਰੀਏ ਤੇ ਚੰਗੀ ਹੈ ਨਾ, ਤਿਆਰ ਤੂਰ ਹੋਈ ਪੂਰੀ ਬੰਨ ਦੇ ਬਾਈ। ਤੇ ਕੱਚੀ ਆ ਹਜੇ, ਪੁੱਛਦੇ ਆ ਬਾਕੀ ਕਿੰਨੇ ਕੁ ਦਿਨ ਲੈਂਦੀ ਆ, ਬਾਈ ਨਾਲ ਗੱਲਬਾਤ ਵੀ ਕਰਾਂਗੇ। ਜੇ ਆਪਾਂ ਥਣਾਂ ਦੀ ਗੱਲ ਕਰ ਲਈਏ ਤਾਂ ਥਣਾਂ ਸਪੇਸ ਜਿਹੜਾ ਬਹੁਤ ਚੰਗਾ, ਨਿਖੜਵੇਂ ਥਣ ਨੇ ਚਾਰੇ ਤੇ ਲੇਵਾ ਹਜੇ ਜਿਹੜਾ ਤਿਆਰ ਕਰਦੀ ਆਉਂਦੀ ਹੈ ਤੇ ਪੂਰਾ ਪ੍ਰੋਪਰ ਇਹਨੇ ਤਿਆਰ ਹੋ ਕੇ ਆਉਣਾ, ਹਜੇ ਟਾਈਮ ਲੈਂਦੀ ਆ ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ। ਬਾਕੀ ਲੈਣਾ ਜਾਣਕਾਰੀ ਬਾਈ ਤੋਂ ਪੁੱਛਦੇ ਆ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੋ ਆਪਣਾ।
ਧਰਮਪਾਲ ਜੀ।
ਧਰਮਪਾਲ, ਠੀਕ ਹੈ। ਧਰਮਪਾਲ ਬਾਈ ਪਿੰਡ?
ਧਰਮਪਾਲ ਸਨ ਆਫ ਰਾਮਦਾਸ, ਪਿੰਡ ਸਪਾਲ ਕਲਾਂ, ਤਹਿਸੀਲ ਜ਼ਿਲ੍ਹਾ ਬਰਨਾਲਾ।
ਸਪਾਲ ਕਲਾਂ, ਜ਼ਿਲ੍ਹਾ ਬਰਨਾਲਾ ਹਨਾ?
ਹਾਂਜੀ ਹਾਂਜੀ।
ਠੀਕ ਹੈ, ਤੇ ਧਰਮਪਾਲ ਬਾਈ ਨੰਬਰ ਬੋਲੀ ਇੱਕ ਵਾਰੀ।
9464462868।
ਠੀਕ ਆ, ਤੇ ਧਰਮਪਾਲ ਬਾਈ ਜੇ ਆਪਾਂ ਮੱਝ ਦੀ ਗੱਲ ਕਰ ਲਈਏ, ਕਿੰਨੇ ਸੂਏ ਸੂਏ ਇਸ ਵਾਰ?
ਇਹ ਹੁਣ ਚੌਥੇ ਸੂਏ ਸੂ ਰਹੀ ਹੈ ਜੀ।
ਚੌਥੇ ਸੂਏ, ਕਹਿ ਕਿ ਦਿਨਾਂ ਦੀ ਕੱਚੀ ਆ?
ਇਹ ਇੱਕ ਹਫ਼ਤਾ ਲੈਂਦੀ ਜੀ ਜ਼ੋਰ।
ਇੱਕ ਹਫ਼ਤਾ ਲੈਂਦੀ ਆ, ਫਿਰ ਤਾਂ ਇੱਕ ਹਫ਼ਤੇ ਵਿੱਚ ਤਾਂ ਆਰਡਰ ਬਹੁਤ ਸੋਹਣਾ ਤਿਆਰ ਕਰ ਜੂ ਹਨਾ?
ਹਾਂਜੀ ਹਾਂਜੀ।
ਹੁਣ ਵੀ ਮਿੱਤਰੋ ਜੇ ਆਪਾਂ ਗੱਲ ਕਰੀਏ ਤਾਂ ਆਰਡਰ ਵਧੀਆ ਤਿਆਰ ਕਰ ਛੱਡਿਆ ਤੇ ਪਰ ਹਜੇ ਇੱਕ ਹਫ਼ਤਾ ਕਹਿੰਦਾ ਬਾਈ, ਕਈ ਵਾਰ ਪਸ਼ੂ ਵੱਧ ਵੀ ਲੈ ਜਾਂਦਾ, 10 ਕੁ ਦਿਨ ਮੰਨ ਲਾ ਵੀ ਉੱਤੇ ਵੀ ਲੈ ਸਕਦਾ ਤੇ ਪਹਿਲਾਂ ਵੀ ਸੂ ਪੈਂਦਾ 5-4 ਦਿਨ ਤੇ ਬਾਕੀ ਆਰਡਰ ਬਹੁਤ ਸੋਹਣਾ ਤਿਆਰ ਕਰ ਜੂ। ਤੇ ਧਰਮਪਾਲ ਬਾਈ ਪਿਛਲੇ ਵਾਰ ਕਿੰਨਾ ਕੁ ਸੀਗਾ ਦੁੱਧ?
14 ਲੀਟਰ ਦੁੱਧ ਦਿੰਦੀ ਹੈ ਜੀ।
14 ਲੀਟਰ ਘਰ ਦੀ ਆਪਣੀ?
ਹਾਂਜੀ, ਘਰ ਦੀ ਮੱਝ ਹੈ ਜੀ।
ਠੀਕ ਹੈ, 14 ਲੀਟਰ ਵਾਲੀ ਮਿੱਤਰੋ ਮੱਝ ਆ ਗਈ, ਘਰ ਦੀ ਆ ਤੇ ਇੱਕ ਹਫ਼ਤੇ ਦਾ ਜਿਹੜਾ ਬਾਕੀ ਆ। ਤੇ ਧਰਮਪਾਲ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਦਾ?
1,30,000 ਕਰ ਰਹੇ ਹਾਂ ਜੀ।
1,30,000, ਮਾਨਤਾਨ ਹੋ ਜੂ?
ਹਾਂਜੀ ਹਾਂਜੀ, ਮੌਕੇ ਤੇ।
ਠੀਕ ਆ, ਰੇਟ ਕਰਦਾ ਬਾਈ ਮੰਡੀ ਦੇ ਹਿਸਾਬ 1,30,000। 27 ਤਰੀਕ ਨੂੰ ਮੰਡੀ ਲੱਗੀ ਹੋਈ, ਧਨੌਲੇ ਖੜਾ ਬਾਈ ਲਈ ਤੇ ਸਪਾਲ ਬਾਈ ਦਾ ਪਿੰਡ ਆ, ਜ਼ਿਲ੍ਹਾ ਬਰਨਾਲਾ। ਤੇ ਬਾਈ ਕਹਿੰਦਾ ਮਾਨਤਾਨ ਜ਼ਰੂਰ ਹੋ ਜਾਊਗਾ। ਬਾਕੀ ਤੁਸੀਂ ਧਰਮਪਾਲ ਨਾਲ ਸੰਪਰਕ ਕਰ ਸਕਦੇ ਹੋ ਤੇ ਪੂਰੀ ਜਾਣਕਾਰੀ ਲੈ ਸਕਦੇ ਹੋ। ਮੱਝ ਨੇ ਹਜੇ ਤਿਆਰ ਹੋਣਾ, ਇੱਕ ਹਫ਼ਤਾ ਜਿਹੜਾ ਬਾਕੀ ਆ। ਧਨੌਲੇ ਖੜਾ ਮਿੱਤਰੋ ਬਾਈ 27 ਤਰੀਕ ਵਾਲੀ ਮੰਡੀ ਤੇ ਲਈ। ਲੈ ਮਿੱਤਰੋ ਨਾ ਤੇ ਘੋਨੀ ਮੱਝ ਦਿਖਾਉਣਾ ਬਾਈ ਨੇ ਨਾ ਸਿੰਗ ਦਿਖਾਤੇ, ਜਿਵੇਂ ਆਪਾਂ ਗਾਵਾਂ ਦੇ ਸਿੰਗ ਦਿਖਾਉਂਦੇ ਬੱਸੀਆਂ ਦੇ, ਮੰਨ ਲਾ ਝੋਟੀ ਦੇ ਸਿੰਗ ਦਿਖਾਤੇ ਤੇ ਘੋਨੀ ਹੈਗੀ ਤੇ ਬਾਕੀ ਸੂਣ ਵਾਲੀ ਆ ਤੇ ਕੱਚੀ ਆ ਥੋੜੀ ਜੀ। ਪੁੱਛਾਂਗੇ ਬਾਈ ਤੋਂ, ਪੂਰੀ ਪ੍ਰੋਪਰ ਜਾਣਕਾਰੀ ਲਵਾਂਗੇ ਤੇ ਆਰਡਰ ਜਿਹੜੇ ਤੁਹਾਡੇ ਸਾਹਮਣੇ ਬਣਦਾ ਜਾਂਦਾ ਹਨਾ। ਤੇ ਮੱਝ ਵੀ ਪੂਰੀ ਪਲੀ ਹੋਈ ਆ ਤੇ ਘੋਨੀ ਆ, ਥੋੜਾ ਜਿਹਾ ਘੋਨੀ ਕਰਕੇ ਭੈੜੀ ਜਿਹੀ ਲੱਗਦੀ ਆ ਤੇ ਝੋਟੀ ਚੰਗੀ ਦੁੱਧ ਵਾਲੀ ਆ। ਜੇ ਆਪਾਂ ਗੱਲ ਕਰ ਲਈਏ ਥਣ ਥੁਣ ਚੰਗਾ ਲੱਗਿਆ ਤੇ ਬਾਕੀ ਪ੍ਰੋਪਰ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂ ਪੂਰੀ ਹਨਾ। ਬੰਨ ਦੇ ਬਾਈ, ਬੰਨ ਦੇ। ਤੇ ਤੁਰਦੀ ਤੁਸੀਂ ਇੱਕ ਵਾਰੀ ਚੈੱਕ ਕਰ ਲਈ ਤੇ ਪੂਰੀ ਜਾਣਕਾਰੀ ਜਿਹੜੀ ਆਪਾਂ ਬਾਈ ਤੋਂ ਲੈ ਕੇ ਦਿੰਦੇ ਪ੍ਰੋਪਰ। ਤੇ ਸਿੰਗ ਬਾਈ ਨੇ ਦਿਖਾਤੇ ਸੀਗੇ, ਵੈਸੇ ਸ਼ੌਂਕ ਨੂੰ ਕਈ ਵਾਰ ਅਗਲਾ ਦਿਖਾ ਦਿੰਦਾ ਹੁੰਦਾ ਜਿਵੇਂ ਆਪਾਂ ਗੱਲ ਕਰੀਏ ਹਨਾ। ਥਣਾਂ ਦੀ ਜੇ ਗੱਲ ਕਰੀਏ ਬਣਤਰਾ ਵਧੀਆ ਸੋਹਣੀ ਆ ਤੇ ਆਰਡਰ ਜਿਹੜਾ ਭਰਦੀ ਆਉਂਦੀ ਆ ਤੇ ਟਾਈਮ ਲੈਂਦੀ ਆ। ਬਾਕੀ ਆਪਾਂ ਪੂਰੀ ਬਾਈ ਤੋਂ ਜਾਣਕਾਰੀ ਲੈ ਕੇ ਦਿੰਦੇ ਆ।
ਤੇ ਕਰਦੇ ਹਾਂ ਗੱਲਬਾਤ ਬਾਈ ਨਾਲ, ਲੈਣੇ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਆਪਣਾ।
ਪੂਰਾ ਸਿੰਘ ਜੀ।
ਪੂਰਾ, ਠੀਕ ਹੈ। ਪੂਰੇ ਪਿੰਡ ਬਾਈ?
ਪਿੰਡ ਧਨੌਲਾ ਜੀ।
ਧਨੌਲਾ ਲੋਕਲ ਹੀ ਆ?
ਲੋਕਲ, ਹਾਂ।
ਠੀਕ ਹੈ, ਜ਼ਿਲ੍ਹਾ ਬਰਨਾਲਾ ਹਨਾ?
ਜ਼ਿਲ੍ਹਾ ਬਰਨਾਲਾ।
ਠੀਕ ਹੈ। ਪੂਰੇ ਇੱਕ ਵਾਰੀ ਨੰਬਰ ਬੋਲੀ ਬਾਈ।
98760 86322।
ਠੀਕ ਹੈ। ਤੇ ਪੂਰੇ ਬਾਈ ਪਹਿਲਾਂ ਤਾਂ ਸਿੰਗਾਂ ਦੀ ਗੱਲ ਦੱਸ ਵੀ ਸਿੰਗ ਆਪਾਂ ਵੀ ਵੈਸੀ ਦਿਖਾਤੇ?
ਵੈਸੇ ਦਿਖਾਏ ਨੇ ਬਈ, ਤਿੰਨ ਚਾਰ ਮੈਸਾਂ ਦੇ ਦਾਗੇ ਬਈ।
ਸੌਂਕ ਨੂੰ?
ਹਾਂ ਹਾਂ।
ਊਂ ਦਿਖਾ ਦੇਣ ਗਾਵਾਂ ਵਾਂਗੂ ਹਨਾ, ਜਿਵੇਂ ਆਪਾਂ ਬੱਸੀਆਂ ਦਿਖਾਉਂਦੇ ਬੱਸੀਆਂ ਦਿਖਾ ਦਿੰਦੇ ਮੰਨ ਲਓ ਉਸ ਲੋਟ।
ਫਿਰਦੀਆਂ ਨਹੀਂ ਬਸ। ਹਾਂ ਹਾਂ ਹਾਂ।
ਲੈ ਬਾਈ ਕਹਿੰਦਾ ਸਾਨੂੰ ਸ਼ੌਂਕ ਪਿਆ ਹੋਇਆ, ਤਿੰਨ ਚਾਰ ਝੋਟੀਆਂ ਦਿਖਾਏ ਹੋਏ ਆ, ਕੋਈ ਇਹਦੇ ਕੱਲੀ ਦੇ ਨਹੀਂ। ਤੇ ਜਿਵੇਂ ਆਪਾਂ ਬੱਸੀਆਂ ਦੇ ਮੰਨ ਲਾ ਸਿੰਗ ਦਿਖਾ ਦਿੰਦੇ ਹਨਾ। ਤੇ ਬਾਈ ਪੂਰੇ ਜੇ ਆਪਾਂ ਗੱਲ ਕਰੀਏ ਮੰਨ ਲਾ ਕਿੰਨੇ ਸੂਏ ਸੂ ਇਸ ਵਾਰ?
ਇਹ ਚੌਥੇ ਸੂਏ ਸੂ ਬਈ।
ਚੌਥੇ ਸੂ।
ਹਾਂ।
ਤੇ ਘਰ ਦੀ ਆਪਣੀ?
ਘਰ ਦੀ, ਘਰ ਦੀ, ਹਾਂ।
ਠੀਕ ਹੈ। ਤੇ ਕੈ ਦਿਨ ਲੈਂਦੀ ਪੂਰੇ ਹੁਣ?
ਇਹ 10 ਦਿਨ ਲੱਗੂ ਬਈ ਆਰਾਮ ਨਾਲ।
10 ਦਿਨ?
ਹਾਂ।
ਠੀਕ ਹੈ, 10 ਦਿਨਾਂ ਦੇ ਵਿੱਚ ਤਾਂ ਵਧੀਆ ਬਣਾ ਜੂ ਲੈ ਮਿੱਤਰੋ, ਆਰਡਰ ਹੁਣ ਵੀ ਇਹਨੇ ਵਧੀਆ ਬਣਾ ਛੱਡਿਆ, ਹਜੇ ਜਿਹੜਾ 10 ਦਿਨ ਲੈਂਦੀ ਹੈ।
ਹਾਂ, ਵਧੀਆ ਵਧੀਆ।
ਤੁਸੀਂ ਦੇਖ ਸਕਦੇ ਹੋ ਝੋਲੀ ਢਿੱਲਾ ਜਿਵੇਂ ਹਨਾ, ਢਿੱਲ ਢੁੱਲ ਬਹੁਤ ਵਧੀਆ ਢਿੱਲ ਆ ਜਿਹੜੀ ਇਹ ਨਿਕਲੂ ਸਾਰੀ। ਤੇ ਵੱਡੀ ਝੋਟੀ ਆ ਪੂਰੇ ਮੰਨ ਲਾ ਵਜਨਦਾਰ ਹੈਵੀ, ਚੌਥੇ ਸੂਏ ਸੂ ਇਸ ਵਾਰ। ਤੇ ਬਾਕੀ ਪੂਰੇ ਬਾਈ ਪਿਛਲੀ ਵਾਰ ਦੁੱਧ ਕਿੰਨਾ ਕੁ ਸੀਗਾ?
ਦੁੱਧ 13 ਕਿਲੋ ਚੋਇਆ ਬਈ।
13 ਕਿਲੋ ਚੋਇਆ ਹੋਇਆ ਘਰ ਦਾ।
ਕਟਰੂ ਛੱਡ ਕੇ, ਹਾਂ।
ਠੀਕ ਆ, ਕਟਰੂ ਛੱਡ ਕੇ ਬਾਈ ਕਹਿੰਦਾ 13 ਕਿਲੋ ਚੋਇਆ ਹੋਇਆ। ਦੇਖ ਲਓ ਘਰ ਦੀ ਝੋਟੀ ਹੈ, ਚੌਥੇ ਸੂਏ ਸੂੰਦੀ ਇਸ ਵਾਰ। ਤੇ ਪੂਰੇ ਰੇਟ ਦੀ ਗੱਲ ਆਂਦੀ ਬਈ, ਰੇਟ ਕੀ?
ਰੇਟ ਆ 1.25 ਲੱਖ ਜੀ।
1.25 ਲੱਖ?
ਹਾਂ ਜੀ।
1,25,000 ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਮਾਨਤਾਨ ਹੋਊ ਬਾਈ?
ਮਾਨਤਾਨ ਹੋ ਜੂ ਵਿੱਚੋਂ ਬਾਈ।
ਠੀਕ ਆ, ਮਾਨਤਾਨ ਹੋ ਜੂਗਾ। ਬਾਈ ਦਾ ਪਿੰਡ ਆ ਲੋਕਲ ਧਨੌਲਾ, ਜਿੱਥੇ ਮੰਡੀ ਲੱਗਦੀ ਆ 27 ਤਰੀਕ ਵਾਲੀ ਤੇ 11 ਵਾਲੀ। ਆਪਾਂ ਅੱਜ 27 ਵਾਲੀ ਮੰਡੀ ਤੇ ਖੜੇ ਆ। ਤੇ ਬਾਕੀ ਪੂਰੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਬਾਈ ਦਾ ਨੰਬਰ ਆ ਗਿਆ। ਤੇ ਇੱਕ ਹਫਤਾ 10 ਕੁ ਦਿਨ ਲੈਂਦੀ ਹੈ, 10 ਦਿਨਾਂ ਦੇ ਵਿੱਚ ਜਿਹੜਾ ਲੇਵਾ ਵਧੀਆ ਬਣਾ ਜੂਗੀ। 13 ਕਿਲੋ ਵਾਲੀ ਮੱਝ ਆ। ਤੇ ਬਾਕੀ ਤੁਸੀਂ ਪੂਰੇ ਨਾਲ ਫੋਨ ਕਰਕੇ ਸਾਰੀ ਗੱਲਬਾਤ ਕਰ ਸਕਦੇ ਹੋ ਬਾਈ। ਲੈ ਮਿੱਤਰੋ, ਇੱਕ ਨਾ ਆਪਾਂ ਬਾਈ ਕੋਲੇ ਝੋਟੀ ਆ ਤੇ ਬਾਕੀ ਬਾਈ ਤੋਰ ਕੇ ਦਿਖਾਉਂਦਾ ਪਹਿਲਾਂ ਤੇ ਗੱਲਬਾਤ ਬਾਅਦ ਚ ਕਰਾਵਾਂਗੇ। ਜੇ ਆਪਾਂ ਥਣਾ ਥੁਣਾ ਦੀ ਗੱਲ ਕਰ ਲਈਏ, ਥਣ ਬਹੁਤ ਸੋਹਣਾ ਲੱਗਾ ਝੋਟੀ ਦੇ, ਨਿਖੜਵਾ ਥਣਾ ਕੱਲਾ ਕੱਲਾ। ਤੇ ਬਾਕੀ ਚਵਾਈ ਥਣਾ ਨੂੰ ਦੇਖ ਕੇ ਐਂ ਲੱਗਦਾ ਪੋਲੀ ਹੁੰਦੀ ਆ। ਤੇ ਤੋਰ ਲਵੇ ਮਾੜਾ ਲੰਮੀ ਤੋਰ ਲਈ ਤੇ ਬਾਕੀ ਗੱਲਬਾਤ ਕਰਾਉਣੇ। ਤੇ ਗਾੜੀ ਗੂੜੀ ਜੇ ਆਪਾਂ ਦੇਖੀਏ ਤਾਂ ਬਹੁਤ ਚੰਗੇ ਮੂਹਰ ਨੂੰ ਲੇਵਾ ਜਿਹੜਾ ਧੱਕ ਪਾਉਂਦਾ ਤੇ ਤਾਜੀ ਸੂਈ ਹੋਈ ਆ ਤੇ ਆਰਡਰ ਦੀ ਸੇਫ ਆ ਜਿਵੇਂ ਵਧੀਆ ਹਨਾ, ਬੱਚੇ ਥੋੜਾ ਜ਼ਰੂਰ ਕਰਦੀ ਆ। ਤੇ ਬੰਨ੍ਹਦੇ ਚੱਲ ਬਾਈ, ਕੋਈ ਗੱਲ ਨਹੀਂ। ਤੇ ਬਾਕੀ ਮੂਹਰ ਨੂੰ ਜਾਂਦਾ ਸਾਰਾ ਲੇਵਾ, ਜੇ ਆਪਾਂ ਹਨਾ ਆਪਾਂ ਕਹਿ ਦਈਏ ਤਾਂ ਮੂਹਰੋਂ ਜਿਹੜਾ ਚੰਗਾ ਨਜ਼ਰ ਆਊਗਾ। ਤੇ ਬਾਕੀ ਥਣਾ ਥੁਣਾ ਸਪੇਸ ਜਿਹੜਾ ਪੂਰਾ ਸੋਹਣਾ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ, ਜਾਣਕਾਰੀ ਲੈ ਕੇ ਦੇਵਾਂਗੇ। ਤੇ ਸਾਹਮਣੇ ਤੁਸੀਂ ਬੱਚਾ ਵੀ ਦੇਖ ਸਕਦੇ ਹੋ ਉਧਰ। ਤੇ ਲੇਵੇ ਦੀ ਬਣਤਰ ਬਹੁਤ ਸੋਹਣੀ। ਤੇ ਬਾਈ ਨਾਲ ਗੱਲਬਾਤ ਕਰਦੇ ਆਂ, ਪੁੱਛਦੇ ਆਂ ਜਾਣਕਾਰੀ, ਕਰਦੇ ਆਂ ਗੱਲਬਾਤ ਬਾਈ ਨਾਲ, ਪੁੱਛਦੇ ਆਂ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਬਾਈ ਨਾਮ ਦੱਸਿਓ ਆਪਣਾ।
ਲਖਵੀਰ ਸਿੰਘ ਹੈ।
ਠੀਕ ਆ ਲਖਵੀਰ, ਪਿੰਡ ਬਾਈ?
ਕਾਨੇ ਗਿਆ।
ਕਾਨੇ ਕੇ?
ਹਾਂਜੀ।
ਜ਼ਿਲ੍ਹਾ ਬਰਨਾਲਾ ਹਨਾ?
ਜ਼ਿਲ੍ਹਾ ਬਰਨਾਲਾ।
ਠੀਕ ਆ ਲਖਵੀਰ, ਇੱਕ ਵਾਰੀ ਨੰਬਰ ਬੋਲੀ ਬਾਈ।
82640 44684।
ਠੀਕ ਆ। ਤੇ ਲਖਵੀਰ ਜੇ ਆਪਾਂ ਬਾਈ ਝੋਟੀ ਦੀ ਗੱਲ ਕਰ ਲਈਏ, ਕਿੰਨੇ ਸੂਏ ਆ?
ਇਹ ਵੀਰੇ ਦੂਜੇ ਸੂਏ ਝੋਟੀ ਆ।
ਦੂਜੇ ਸੂਏ?
ਹਾਂ।
ਤੇ ਕਿੰਨੇ ਦਿਨ ਹੋ ਗਏ ਅੱਜ?
ਅੱਜ ਇਹਨੂੰ 20 ਦਿਨ ਹੋ ਗਏ ਸੂਈ ਨੂੰ।
20 ਦਿਨ?
ਹਾਂ।
ਤੇ ਲਖਵੀਰ ਬਾਈ ਦੁੱਧ ਹੋਣਾ ਇਸ ਟਾਈਮ ਕਿੰਨਾ ਰਿਪੋਰਟ?
ਇਸ ਟਾਈਮ ਇਹ ਚ 13 ਕਿਲੋ ਦੁੱਧ ਆ ਵੀਰੇ।
13 ਕਿਲੋ ਪੂਰਾ ਤਿਆਰ ਆ?
ਹਾਂ, ਪੂਰਾ ਤਿਆਰ ਆ।
ਠੀਕ ਆ। ਲੈ ਮਿੱਤਰੋ, 13 ਕਿਲੋ ਜਿਹੜਾ ਬਾਈ ਦੁੱਧ ਤਿਆਰ ਦੱਸਦਾ ਇਸ ਟਾਈਮ। ਤੇ ਦੂਜੇ ਸੂਏ ਸੂਈ ਹੋਈ ਆ ਤੇ ਪਿੰਡ ਬਾਈ ਦਾ ਕਾਨੇ ਕੇ, ਜ਼ਿਲ੍ਹਾ ਬਰਨਾਲਾ। ਤੇ ਲਖਵੀਰ, ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਤਾ?
ਰੇਟ ਬਾਈ ਇਹਦਾ 95,000।
95,000, ਮਾਨਤਾਨ ਹੋ ਜੂ?
ਠੀਕ, ਮਾਨਤਾਨ ਹੋ ਜੂ।
ਠੀਕ ਆ। ਤੇ ਬਾਕੀ ਦੋਸਤੋ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਲਖਵੀਰ ਨਾਲ, ਤੇ ਮਾਨਤਾਨ ਜ਼ਰੂਰ ਹੋ ਜੂਗਾ। ਰੇਟ 95,000 ਬਾਈ ਹੈ ਨਾ?
95।
95,000 ਕਰਦਾ। ਤੇ ਬਾਕੀ ਚੰਗੀ ਹੈ ਝੋਟੀ, ਦੁੱਧ ਵਾਲੀ ਹੈ, ਦੂਜੇ ਸੂਏ ਆ ਤੇ ਰੇਟ ਵੀ ਕੋਈ ਬਾਹਲਾ ਨਹੀਂ ਹੈਗਾ ਜੇ ਆਪਾਂ ਗੱਲ ਕਰੀਏ ਹਨਾ। ਤੇ ਬਾਕੀ ਮੰਡੀ ਹਿਸਾਬ ਕਰਨਾ ਹੁੰਦਾ ਥੋੜਾ ਬਹੁਤਾ ਮਾਨਤਾਨ ਜ਼ਰੂਰ ਹੋ ਜੂ, ਬਾਈ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਲੈ ਮਿੱਤਰੋ ਨੇ ਇੱਕ ਆਪਾਂ ਜਿਵੇਂ ਆਪਾਂ ਹਰਿਆਣੇ ਦੇ ਵਿੱਚੋਂ ਲੈ ਕੇ ਆਏ ਹੁੰਦੇ ਝੋਟੀ, ਆਇਸ ਲੋਡ ਦੀ ਝੋਟੀ ਦਿਖਾਉਣ ਲੱਗਾ ਤੁਹਾਨੂੰ। ਤੇ ਬਾਈ ਨੇ ਘਰੇ ਸ਼ੌਂਕ ਨਾਲ ਪਾਲ ਕੇ ਤਿਆਰ ਕਰੀ ਹੋਈ ਹੈ ਤੇ ਪੂਰੀ ਰੀਝ ਆ ਜਮਾ ਲਾ ਦੀਆਂ ਝੋਟੀ ਦੇ ਸਾਰੀ ਧਿਆਨ ਲਾ ਜਿਵੇਂ ਬਾਈ ਹਰਿਆਣੇ ਦੇ ਵਿੱਚੋਂ ਲੈ ਕੇ ਆਇਆ ਹੁੰਦਾ ਹਨਾ। ਤੇ ਪਿੱਠ ਪੁੜੇ ਦੀ ਬਣਤਰ ਦੀ ਗੱਲ ਕਰ ਲਈ ਤੇ ਝੋਟੀ ਬਹੁਤ ਚੰਗੀ ਹੈ ਤੇ ਲੇਵਾ ਲੂਆ ਹਨਾ। ਤੇ ਬਾਕੀ ਥਣਾਂ ਦਾ ਸਪੇਸ ਬਹੁਤ ਸੋਹਣਾ ਗਾ ਤੇ ਬੋਡੀ ਬਣਤਰ ਜਿਹੜੀ ਮੱਝ ਦੀ ਚੰਗੀ ਵਾਲੀ ਹੈ ਹਨਾ। ਤੇ ਮੋੜ ਦਾ ਬਾਈ। ਤੇ ਬਾਕੀ ਤਾਜ਼ੀ ਸੂਈ ਹੋਈ ਆ। ਤੇ ਬਾਕੀ ਬਾਈ ਅੱਜ ਛੋਟੀ ਮੰਡੀ ਤੇ ਲਿਆ, ਵੱਡੀ ਮੰਡੀ ਵਾਲੀ ਮੱਝ ਸੀਗੀ ਤੇ ਜਿਵੇਂ ਉੱਥੇ ਗਾਹਕ ਥੋੜਾ ਜਿਹਾ ਘੱਟ ਹੁੰਦਾ ਨਾ, ਥਣਾਂ ਥੁਣਾ ਸਪੇਸ ਜੇ ਆਪਾਂ ਗੱਲ ਕਰ ਲਈਏ ਸੋਹਣਾ ਗਾ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ ਤੇ ਪੂਰੀ ਜਾਣਕਾਰੀ ਲੈ ਕੇ ਦਿੰਦੇ ਤੁਹਾਨੂੰ। ਤੇ ਤਾਜ਼ੀ ਸੂਈ ਹੋਈ ਆ, ਸਾਹਮਣੇ ਤੁਸੀਂ ਬੱਚਾ ਵੀ ਦੇਖ ਸਕਦੇ ਹੋ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਤੇ ਮੱਝ ਜਮਾ ਲਿਸਕਾਂ ਮਾਰਦੀ ਆ, ਕਾਟਿੰਗ ਵਗੈਰਾ ਹੋਈ ਹੋਈ ਆ ਤੇ ਹਰਿਆਣੇ ਦੇ ਵਿੱਚ ਹੁੰਦੀ ਨਾ ਮੱਝ ਜਿਵੇਂ, ਉਸ ਲੋਟ ਦੀ ਮੱਝ ਆ ਗਈ। ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈਣੀ, ਕਰਦੇ ਹਾਂ ਗੱਲਬਾਤ ਬਾਈ ਨਾਲ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਈ ਨਾਮ ਦੱਸੋ ਆਪਣਾ।
ਨਾਮ ਜਗਜੀਤ ਸਿੰਘ ਜੀ।
ਜਗਦੀਸ਼?
ਜਗਜੀਤ ਜੀ।
ਜਗਜੀਤ, ਠੀਕ ਹੈ। ਜਗਜੀਤ, ਪਿੰਡ ਬਾਈ?
ਦੌਲਾ ਸਿੰਘ ਵਾਲਾ ਜੀ। ਦੌਲਾ ਸਿੰਘ ਵਾਲਾ ਜੀ।
ਦੌਲਾ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ?
ਨਾ, ਜ਼ਿਲ੍ਹਾ ਸੰਗਰੂਰ ਜੀ।
ਸੰਗਰੂਰ, ਠੀਕ ਆ। ਸੰਗਰੂਰ ਜ਼ਿਲ੍ਹੇ ਚੋਂ ਆਇਆ ਬਾਈ। ਤੇ ਜਗਜੀਤ, ਜੇ ਆਪਾਂ ਬਾਈ ਗੱਲ ਕਰ ਲਈਏ ਝੋਟੀ ਦੀ, ਮੰਨ ਲਾ ਕਿੰਨਵੇਂ ਸੂਏ ਆ?
ਇਹ ਪਹਿਲਣ ਆ ਬਈ।
ਪਹਿਲਣ?
ਹਾਂ।
ਠੀਕ ਆ। ਤੇ ਦੇਖਣ ਨੂੰ ਆਇਆ ਲੈ ਦੂਜੇ ਸੂਏ ਹੁੰਦੇ ਆ?
ਨਾ, ਪਹਿਲਣ ਜੀ।
ਠੀਕ ਆ, ਵੱਡੀ ਹੋ ਕੇ ਸਾਹਮਣੇ।
ਹਾਂ, ਵੱਡੀ।
ਠੀਕ ਹੈ। ਤੇ ਜਗਜੀਤ ਬਾਈ ਇੱਕ ਵਾਰ ਦਾ ਨੰਬਰ ਬੋਲੀ।
96 531 83379।
ਠੀਕ ਆ। ਤੇ ਜਗਜੀਤ ਬਾਈ ਹੁਣ ਕਿੰਨੇ ਟਾਈਮ ਦੀ ਸੂਈ ਹੋ ਗਈ?
ਇਹ ਹੋ ਗਈ ਵੀ 25-26 ਦਿਨਾਂ ਦੀ।
25-26 ਦਿਨਾਂ ਦੀ। ਲੈ ਮਿੱਤਰੋ, 25-26 ਦਿਨਾਂ ਦੀ ਸੂਈ ਹੋਈ ਆ ਤੇ ਸਾਹਮਣੇ ਤੁਸੀਂ ਬੱਚਾ ਵੀ ਦੇਖ ਸਕਦੇ ਹੋ। ਤੇ ਜਗਜੀਤ ਹੁਣ ਦੁੱਧ ਦੀ ਗੱਲ ਕਰੀਏ ਬਾਈ, ਦੁੱਧ ਕਿੰਨਾ ਇਸ ਟਾਈਮ?
ਇਹ ਥੱਲੇ 13 ਕੰਡੇ ਦਾ ਬਈ।
13 ਕੰਡੇ ਵਾਲਾ?
ਹਾਂ।
ਠੀਕ ਆ, ਤਸੱਲੀ ਹੋ ਜੂਗੀ?
ਹਾਂ ਬਾਈ।
ਠੀਕ ਆ। ਤੇ 13 ਕਿਲੋ ਬਾਈ ਕਹਿੰਦਾ ਕੰਡੇ ਵਾਲਾ ਦੁੱਧ ਆ ਇਸ ਟਾਈਮ ਤਿਆਰ ਆ, 25 ਦਿਨਾਂ ਦੀ ਸੂਈ ਥੱਲੇ। ਤੇ ਬਾਈ ਜਗਜੀਤ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ 2 ਬਾਈ। ਇਹ ਹਿਸਾਰ ਵਾਲੇ ਬਈ ਉਹਦੀ ਹੈ, ਰੁਸਤਮ ਹਿੰਦ ਦੀ ਜਮਾ ਯੂਨੀਵਰਸਿਟੀ।
2 ਲੱਖ। ਰੁਸਤਮ ਹਿੰਦ ਦੀ, ਠੀਕ ਹੈ। ਲੈ ਮਿੱਤਰੋ, ਹਿਸਾਰ ਜਿਹੜਾ ਆਪਣੇ ਯੂਨੀਵਰਸਿਟੀ 'ਚ ਰੁਸਤਮ ਹਿੰਦ ਆ, ਠੀਕ ਆ, ਉਹ ਸਾਹਣ ਦੀ ਇਹ ਧੀ ਹੈਗੀ।
ਯੂਨੀਵਰਸਿਟੀ ਦੀ।
ਤੇ ਤਾਈਓ ਕੱਦ ਕਾਠ ਜੇ ਆਪਾਂ ਗੱਲ ਕਰੀਏ ਤਾਂ ਪਿਓਰ ਮੰਨ ਲਾ ਜਿਵੇਂ ਕਹਦੇ ਹਰਿਆਣੇ ਵਾਲੀਆਂ ਫੈਸਿਲਿਟੀਆਂ ਉਹ ਦੀਂਦੀਆਂ ਨੇ। ਤੇ ਬਾਈ ਹੁਣ ਰੇਟ ਕਿੰਨਾ ਕਰਤਾ?
2 ਬਾਈ।
2 ਲੱਖ, ਮਾਨਤਾਨ ਹੋ ਜਾਊਗਾ?
ਹਾਂ ਬਾਈ।
ਠੀਕ ਆ। ਲੈ ਮਿੱਤਰੋ, ਮਾਨਤਾਨ ਵੀ ਹੋ ਜੂ। ਮਗਰ ਬਾਈ ਕੱਟਾ?
ਹਾਂ ਬਾਈ, ਦਰੋਨੇ ਦਾ ਇਹ ਕੱਟਾ ਵੀ ਬਾਈ।
ਦਰੋਲੇ ਦਾ ਕੱਟਾ ਮਗਰ ਤੇ 25 ਦਿਨਾਂ ਦੀ ਸੂਈ ਆ, 13 ਕਿਲੋ ਦੁੱਧ ਬਾਈ ਕਹਿੰਦਾ ਤੋਲ ਕੇ ਲੈ ਜਾਓ ਕੰਡੇ ਵਾਲਾ। ਪਹਿਲੇ ਸੂਏ ਆ ਤੇ ਦੇਖਣ ਨੂੰ ਵੱਡੀ ਜ਼ਰੂਰ ਲੱਗਦੀ ਆ। ਤੇ ਬਾਕੀ ਬਾਈ ਜਗਜੀਤ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਦੌਲਾ ਸਿੰਘ ਵਾਲਾ, ਜ਼ਿਲ੍ਹਾ ਸੰਗਰੂਰ ਆ।
ਦੌਲਾ ਸਿੰਘ ਵਾਲਾ।
ਗਾਂ ਵੀ ਆਪਣੀ ਆ?
ਹਾਂ ਜੀ।
ਤੋਰੇ ਨੂੰ ਵੀ। ਤੇ ਇੱਕ ਤੁਹਾਨੂੰ ਬਹਿੜ ਵੀ ਦਿਖਾ ਦਈਏ ਨਾਲ ਤੋਰ ਦੇ ਬਾਈ।
ਤੋਰੀ ਵਾਲੇ ਆ।
ਤੇ ਬਹਿੜ ਦਿਖਾਉਣੇ ਆ HF ਦੀ। ਇਹ ਬਾਈ ਕਿੰਨੇ ਕੁ ਦਿਨ ਲੈਂਦੀ ਹੈ?
ਇਹਦਾ ਬਾਈ ਸੂਈ ਹੋਈ ਹੈ, ਬੱਛਰੂ ਮਰ ਗਿਆ ਇਹਦਾ।
ਸੀ ਬੱਚਾ ਮਰ ਗਿਆ।
ਹਾਂ।
ਠੀਕ ਹੈ, ਕੀ ਗੱਲ ਹੋ ਗਈ ਸੀ?
ਉਹੀ ਹੋ ਗਿਆ ਵੀ ਬਸ।
ਠੀਕ ਹੈ। ਲੈ ਮਿੱਤਰੋ, ਇੱਕ ਬੈੜ ਤੋਰ ਕੇ ਦਿਖਾਉਣੇ ਆ, ਬੱਚਾ ਮਰਿਆ ਹੋਇਆ। ਤੇ ਕਿੰਨੇ ਸੂਏ ਬਾਈ ਇਹ?
ਇਹ ਹੋਈ ਆ ਬਈ ਤੀਜੇ।
ਤੀਜੇ ਸੂਏ। ਲੈ ਵੀ ਤੀਜੇ ਸੂਏ ਆ। ਬਾਕੀ ਅਡਰ ਦੀ ਸੇਫ ਹੈ ਜਿਹੜੀ ਤੁਸੀਂ ਦੇਖ ਲਓ। ਤੁਰਦੀ ਨੂੰ ਇੱਕ ਵਾਰੀ ਚੈੱਕ ਕਰ ਲਿਓ। ਤੇ ਚਾਰੇ ਥਣ ਅਲੱਗ-ਅਲੱਗ ਨੇ ਤੇ ਹੱਥੀ ਚਵਾਈ ਵਾਲਾ ਥਣ ਆ, ਕੋਈ ਮਸ਼ੀਨ ਵਾਲਾ ਨਹੀਂ। ਮੁੜਦਾ ਬਾਈ। HF ਦੀ ਵਹਿੜ ਹੈਗੀ, ਬੱਚਾ ਮਰਿਆ ਹੋਇਆ। ਤੇ ਦੁੱਧ ਦੀ ਰਿਪੋਰਟ ਆਪਾਂ ਬਾਈ ਤੋਂ ਲੈ ਕੇ ਦਿੰਦੇ ਹਾਂ, ਕੀ ਗੱਲਬਾਤ ਆ, ਕਿੰਨਾ ਦੁੱਧ ਆ, ਤੇ ਪੂਰੀ ਤੁਹਾਨੂੰ ਜਾਣਕਾਰੀ ਲੈ ਕੇ ਦਿੰਦਾ। ਤੇ ਥਣਾਂ ਦੀ ਗੱਲ ਕਰ ਲਈ, ਥਣ ਸਪੇਸ ਤੇ ਪੂਰਾ ਹੱਥੀ ਚਵਾਈ ਵਾਲਾ। ਤੇ ਜਗਜੀਤ ਬਾਈ, ਜੇ ਆਪਾਂ ਇਹਦੇ ਦੁੱਧ ਦੀ ਗੱਲ ਕਰ ਲਈ, ਹੁਣ ਇਸ ਟਾਈਮ ਦੁੱਧ ਕਿੰਨਾ?
17 18 ਦਾ।
17-18 ਕਿਲੋ ਹੁਣ ਤਿਆਰ ਆ।
ਹਾਂ। ਹਾਂ।
ਤਸੱਲੀ ਹੋ ਜੂ?
ਹਾਂ ਬਾਈ।
ਠੀਕ ਹੈ, ਤਸੱਲੀ ਹੋ ਜੂ। ਬੱਚਾ ਮਰਿਆ ਹੋਇਆ, 17-18 ਕਿਲੋ ਹੁਣ ਤਿਆਰ ਆ, HF ਦੀ ਆ। ਤੇ ਤੀਜੇ ਸੂਏ ਕਹੇ ਬਾਈ?
ਹਾਂ ਬਾਈ।
ਤੀਜੇ ਸੂਏ ਆ। ਤੇ ਇਹਦਾ ਬਾਈ ਰੇਟ?
ਇਹਦਾ ਰੇਟ ਬਈ 65,000।
ਇਹਦਾ ਰੇਟ 65,000 ਆ।
ਹਾਂ।
ਠੀਕ ਹੈ, ਤੇ ਮਾਨਤਾਨ ਹੋ ਜਾਊਗਾ।
ਮਾਨਦਾਨ ਹੋ ਜੂ।
ਠੀਕ ਹੈ, ਪਿੰਡ ਬਾਈ ਦਾ ਦਰੌਲਾ, ਦੌਲਾ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਆ, ਸੰਗਰੂਰ ਹਨਾ।
ਦੌਲਾ ਸਿੰਘ ਵਾਲਾ। ਸੰਗਰੂਰ। ਹਾਂ।
ਠੀਕ ਹੈ, ਬਾਈ ਜਗਜੀਤ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਮਿੱਤਰੋ। ਦੋ ਨਗ ਲੈ ਕੇ ਪਹੁੰਚਿਆ ਅੱਜ, ਤੇ ਇੱਕ ਗਾਂ ਗੀ, ਇੱਕ ਆ ਝੋਟੀ ਪਹਿਲੇ ਸੂਏ, ਤੇ ਚੰਗੀ ਝੋਟੀਆਂ ਦੇ ਵਿੱਚੋਂ ਆ ਜਾਂਦੀ ਹੈ ਹਰਿਆਣੇ ਵਾਲੇ ਦੇ ਵਿੱਚੋਂ। ਤੇ ਬਾਈ ਜਗਜੀਤ ਨਾਲ ਤੁਸੀਂ ਸੰਪਰਕ ਕਰ ਲਿਓ।
ਮਾਂ ਦਾ ਰਿਕਾਰਡ ਵੀ ਬਈ 20 ਕਿਲੋ ਦਾ। ਹੁਣ ਵੀ ਹੈਗੀ ਆ, ਖੜੇ ਖੜੀ ਆ।
ਆਪਣੇ ਕੋਲ ਹੈਗੀ ਆ?
ਹਾਂ, ਇਹਦੀ ਮਾਂ।
ਲੈ ਬਾਈ ਕਹਿੰਦਾ ਵੀ ਜਿਹੜੀ ਇਹਦੀ ਮਾਂ ਗੀ ਉਹਦਾ ਰਿਕਾਰਡ 20 ਕਿਲੋ ਆ, ਤੇ ਘਰੇ ਵੀ ਖੜੀ, ਜੇ ਕਿਸੇ ਭਰਾ ਨੇ ਮੰਨ ਲਾ ਦੇਖਣੀ ਹੈ ਹਨਾ, ਦੇਖ ਕੇ ਤਸੱਲੀ ਕਰਕੇ ਪੂਰੀ ਫੇਰ ਖਰੀਦੇ ਹਨਾ।
ਕੋਈ ਚੱਕਰ ਨਹੀਂ। ਹਾਂ ਹਾਂ ਹਾਂ, ਕਦੋਂ ਮਰਜੀ।
ਕਈ ਵਾਰ ਵਾਲਾ ਕਹਿੰਦਾ ਸੀ ਇਹਦੀ ਮਾਂ ਦੇਖਣੀ ਆ, ਮੰਨ ਲਾ ਫੋਟੋ ਫੋਟੋ ਹੋਣੀ ਤੇਰੇ ਕੋਲ, ਇਹਦੇ ਨਾਲ ਵੀ ਉੱਚੀ ਆ ਬਾਈ ਕਹਿੰਦਾ।
ਮਾਂ ਖੜੀ ਆ ਬਈ। ਇਹ ਉੱਚੀ ਹੋਊ ਤੂੰ ਵੀ ਨਾਲੇ।
ਤੇ ਪੂਰੀ ਤਸੱਲੀ ਕਰਕੇ ਮਿੱਤਰੋ ਫੇਰ ਖਰੀਦ ਲਿਓ, ਪਹਿਲਾਂ ਇਹਦੀ ਮਾਂ ਦੇਖ ਲਿਓ ਜਾ ਕੇ ਘਰੇ, ਤੇ ਬਾਈ ਜਗਜੀਤ ਨਾਲ ਸੰਪਰਕ ਜ਼ਰੂਰ ਕਰ ਲਿਓ। ਬਾਕੀ ਜੇ ਆਪਾਂ ਮੰਡੀ ਦੀ ਗੱਲ ਕਰ ਲਈਏ, ਮੰਡੀ 27 ਵਾਲੀ ਦੋਸਤੋ ਜਿਹੜੀ ਇਹ ਘੱਟ ਭਰਦੀ ਹੁੰਦੀ ਹੈ ਨਾ। ਤੇ ਬਾਕੀ ਗਾਵਾਂ ਬਹੁਤ ਆ ਜਾਂਦੀਆਂ, ਕਈ ਭਰਾ ਵਿੱਚ ਭਰਾ ਕਹਿੰਦੇ ਨੇ ਗਾਵਾਂ ਅਸੀਂ ਖਰੀਦਣੀਆਂ, ਤਾਂ ਗਾਵਾਂ ਇੱਥੇ ਬਹੁਤ ਆ ਜਾਂਦੀਆਂ, ਜਿਵੇਂ ਸਾਹੀਵਾਲ ਹਨਾ ਤੇ ਕ੍ਰੋਸ, ਜਰਸੀ ਜੁਰਸੀ, ਸਾਰੇ ਪ੍ਰਕਾਰ ਦੀ ਇੱਥੇ ਗਾਵਾਂ ਆ ਜਾਂਦੀਆਂ। ਬਾਕੀ ਰੇਟ ਵੀ ਜਾਇਜ਼ ਹੁੰਦੇ ਆ। ਜੇ ਆਪਾਂ ਗੱਲ ਕਰੀਏ ਹਨਾ, ਗਾਵਾਂ ਦਾ ਰੇਟ ਜਿਹੜਾ 15-20 ਹਜ਼ਾਰ ਤੋਂ ਸਟਾਰਟ ਹੋ ਜਾਂਦਾ। ਤੇ ਬਾਕੀ ਚੰਗੀਆਂ ਗਾਵਾਂ ਵੀ ਹੁੰਦੀਆਂ, ਤੇ ਕਈ ਵਾਰ ਕਿਸੇ ਨੇ ਦੁੱਧ ਪੀਣ ਨੂੰ ਲੈਣੀਆਂ ਤਾਂ ਉਹ ਗਾਵਾਂ ਵੀ ਮਿਲ ਜਾਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਨਾ, ਸਾਹੀਵਾਲ ਜਿਵੇਂ ਆਪਾਂ ਕਹਿ ਦਈਏ ਚੰਗੀ ਬੈੜ ਹੈਗੀ, ਤੇ ਇਹ ਵੀ ਤਾਜ਼ੀ ਸੂਈ ਹੋਈ ਆ। ਤੇ ਬਾਕੀ ਤੁਹਾਨੂੰ ਤੋਰ ਕੇ ਦਿਖਾਉਣੇ ਆ। ਪਹਿਲੇ ਸੂਏ ਲੱਗਦੀ ਆ ਬਹਿੜ ਸਾਹੀਵਾਲ ਦੀ, ਜੇ ਆਪਾਂ ਕਹਿ ਦਈਏ ਹਨਾ, ਲੇਵਾ ਜਿਹੜਾ ਮੂਹਰੇ ਆ ਪੂਰਾ, ਜਿਵੇਂ ਆਪਾਂ ਕਹਿ ਦਈਏ ਮੂਹਰੇ ਪੂਰੀ ਝੱਕ ਪਾਈ ਹੋਈ ਹੈ, ਸਾੜੀ ਮੰਨ ਲਾ ਗਾੜੀ ਬਹੁਤ ਚੰਗੀ ਬਣਾਈ ਹੋਈ ਹੈ। ਤੇ ਬਹਿੜ ਪਹਿਲਾਂ ਲੱਗਦਾ, ਸਿੰਗ ਨੇ ਛੋਟੇ ਛੋਟੇ, ਤੇ ਸਾਹੀਵਾਲ ਆ ਗਈ ਪੂਰੀ ਹਨਾ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ ਬੰਨ ਦੇਣ ਦੇ। ਤਾਜ਼ੀ ਸੂਈ ਹੋਈ ਆ। ਜੇ ਕਿਸੇ ਭਰਾ ਨੇ ਮੰਨ ਲਾ ਜਾਇਜ਼ ਰੇਟ ਦੇ ਵਿੱਚ ਗਾਵਾਂ ਖਰੀਦਣੀਆਂ ਹੁੰਦੀਆਂ ਤਾਂ ਉਹ ਬਾਈ ਨਾਲ ਸੰਪਰਕ ਵੀ ਕਰ ਸਕਦਾ, ਤੇ ਗਾਵਾਂ ਇੱਥੇ ਆ ਕੇ ਵੀ ਦੇਖ ਸਕਦੇ ਹਨਾ। ਜੇ ਆਪਾਂ ਗੱਲ ਕਰੀਏ ਨਾ ਗਾਵਾਂ ਦੀ, ਤੇ ਗਾਵਾਂ ਘੱਟ ਰੇਟ ਵਾਲੀਆਂ ਮਿਲ ਜਾਂਦੀਆਂ ਨੇ।
ਬਾਕੀ ਗੱਲਬਾਤ ਕਰਦੇ ਆ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸੀ ਆਪਣਾ।
ਭੋਲਾ ਸਿੰਘ ਆ ਜੀ।
ਭੋਲਾ ਸਿੰਘ, ਠੀਕ ਆ। ਪਿੰਡ ਬਾਈ?
ਪਿੰਡ ਨਵੀਂ ਬਸਤੀ ਜੀ।
ਠੀਕ ਆ। ਤੇ ਕਿੰਨੇ ਸੂਏ ਬਾਈ ਇਹ?
ਇਹ ਪਹਿਲਣ ਆ ਜੀ।
ਪਹਿਲਣ। ਕਿੰਨੇ ਦਿਨ ਹੋ ਗਏ?
ਇਹਨੂੰ ਸੂਈ ਨੂੰ 20 ਦਿਨ ਹੋ ਗਏ ਜੀ।
20 ਦਿਨ। ਦੁੱਧ ਬਾਈ ਇਸ ਟਾਈਮ?
ਦੁੱਧ 10 ਕਿਲੋ ਜੀ।
10 ਕਿਲੋ ਹੈਗਾ ਪੂਰਾ?
ਹਾਂ ਜੀ।
ਤੇ ਰੇਟ?
25,000 ਜੀ।
ਠੀਕ ਆ, ਮਾਨਤਾਨ ਹੋ ਜੂ?
ਮਾਨਤਾਨ ਤਾਂ ਤੁਹਾਨੂੰ ਪਤਾ ਹੀ ਹੈ ਜੀ।
ਮਾੜਾ ਮੋਟਾ ਤਾਂ ਕਰੇਂਗੇ।
ਅਸੀਂ ਤਾਂ ਦਿਹਾੜੀਦਾਰ ਬੰਦੇ ਆਂ, ਅਸੀਂ ਤਾਂ ਬੁੜੀਆਂ ਚੋਂਦੀਆਂ ਨੇ।
ਠੀਕ ਆ,
ਅਸੀਂ ਤਾਂ ਕੰਮ ਤੋਂ ਹਟਦੇ ਹਟ ਕੇ ਆਏ ਹਾਂ।
ਸਮਝ ਗਿਆ। ਬਾਕੀ ਦੋਸਤੋ ਰੇਟ ਆ ਬਾਈ 25,000 ਹਨਾ, ਤੇ ਬਾਕੀ ਮਾਨਤਾਨ ਮੌਕੇ ਤੇ ਹੋ ਜਾਂਦਾ ਹੁੰਦਾ, ਤੇ ਕੋਈ ਵੱਡੀ ਗੱਲ ਨਹੀਂ ਹੁੰਦੀ। ਤੇ ਹਾਂ, ਤੇ ਬਾਕੀ ਤੁਸੀਂ ਆ ਕੇ ਦੇਖ ਸਕਦੇ ਹੋ, ਸੰਪਰਕ ਕਰ ਸਕਦੇ ਹੋ। ਤੇ 10 ਕਿਲੋ ਜਿਹੜਾ ਦੁੱਧ ਪ੍ਰੋਪਰ ਤਿਆਰ ਆ, ਸਾਹੀਵਾਲ, ਤੇ ਰੇਟ ਜਾਇਜ਼ ਹੀ ਹੈ ਨਾ, ਤੇ ਬਾਕੀ ਮਾਨਤਾਨ ਹੋ ਜਾਊਗਾ। ਰੇਟ ਤਾਂ ਮੰਡੀ ਦੇ ਹਿਸਾਬ ਦੋਸਤੋ ਕਰਨਾ ਪੈਂਦਾ। ਤੇ ਗਾਵਾਂ ਬਹੁਤ ਆ ਜਾਂਦੀਆਂ ਬਾਈ ਜੇ ਆਪਾਂ ਗੱਲ ਕਰੀਏ ਇੱਥੇ, ਤੇ ਹਰ ਪ੍ਰਕਾਰ ਦੀ ਤੁਹਾਨੂੰ ਗਾਂ ਜਿਹੜੀ ਮਿਲ ਜੂ, ਘੱਟ ਤੋਂ ਘੱਟ ਤੇ ਵੱਧ ਤੋਂ ਵੱਧ ਰੇਟ। ਬਾਕੀ ਤੇ ਸੌਦਾ ਵੀ ਹੋਈ ਜਾਂਦਾ ਹੁੰਦਾ ਨਾ ਗਾਵਾਂ ਦਾ, ਤੇ ਖੁੱਲ੍ਹਾ ਸੌਦਾ ਬਾਈ ਦਾ ਸਾਹਮਣੇ, ਤੇ ਚੰਗੀਆਂ ਬਹਿੜਾਂ ਇੱਥੇ ਪਹੁੰਚ ਜਾਂਦੀਆਂ ਨੇ। ਤੇ ਜੇ ਆਪਾਂ ਕਹਿ ਦਈਏ ਰੇਟ ਜਾਇਜ਼ ਆ, ਤੇ ਬਾਕੀ ਗਾਹਕ ਚੰਗਾ ਜਾਣਾ, ਸੌਦਾ ਵੀ ਹੋਈ ਜਾਂਦਾ ਹੁੰਦਾ। ਤੇ ਥੋੜ੍ਹਾ ਜਿਹਾ ਰੌਲਾ ਪਿਆ ਖੜਾ। ਤੇ ਠੀਕ ਆ ਮਿੱਤਰੋ, ਸ਼ੇਅਰ ਜ਼ਰੂਰ ਕਰ ਦਿਓ ਚੰਗੀ ਲੱਗੀ ਵੀਡੀਓ, ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਭਰਾ ਨਵੇਂ ਆਏ ਨੇ। 1,30,000 ਆ ਮਿੱਤਰੋ, ਤਾਜ਼ੀ ਸੂਈ ਆ ਮੱਝ। ਤੇ ਕਹਿ ਦੇਣਾ ਬਈ ਸੂਈ ਨੂੰ ਪੰਜਵਾਂ ਦਿਨ। ਠੀਕ ਆ। ਤੇ ਦੁੱਧ ਬਾਈ ਹੁਣ ਕਿੰਨਾ?
12 ਕਿਲੋ ਬੋਲੀ ਹੋਊ।
12 ਕਿਲੋ ਵਾਲੀ ਹੈਗੀ ਆ। ਠੀਕ ਹੈ। ਤੇ ਕਿਹੜਾ ਪਿੰਡ ਕਿਹੜਾ ਬਾਈ?
ਸੁਨਾਮ।
ਸੁਨਾਮ। ਨਾਮ ਆਪਣਾ?
ਮਲਕੀਤ ਰਾਮ।
ਮੋਬਾਈਲ ਨੰਬਰ ਬੋਲੀ ਇੱਕ ਵਾਰੀ।
97790 46277।
ਠੀਕ ਆ, ਇਹ ਬਾਈ ਦਾ ਨੰਬਰ ਆ ਤੇ ਪਿੰਡ ਆ ਸੁਨਾਮ ਆ। ਤੇ ਬਾਕੀ ਮਿੱਤਰੋ ਤਾਜ਼ੀ ਸੂਈ ਆ। ਦੁੱਧ ਬਾਈ ਕਿੰਨਾ ਕੁ ਤਿਆਰ ਆ?
12 ਕਿਲੋ ਬੋਲੀ ਹੈ।
12 ਕਿਲੋ ਬੌਲੀ ਆ। ਤੇ ਸੰਪਰਕ ਕਰ ਸਕਦੇ ਤੁਸੀਂ, ਚੰਗੀ ਗਾਂ ਗੀ। ਤੇ ਬਾਕੀ ਮੌਸਮ ਠੀਕ ਹੋ ਗਿਆ ਤੇ ਸੌਦਾ ਇੱਧਰ ਚੱਲੀ ਜਾਂਦਾ। ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ, ਜਲਦੀ ਮਿਲਾਂਗੇ ਕਿਸੇ ਨਵੀਂ ਮੰਡੀ ਦੇ ਨਾਲ, ਤਬ ਤੱਕ ਲਈ ਦੇ ਦਿਓ ਇਜਾਜ਼ਤ।